ਕੀ ਨਾਮ ਤੇਰਾ ਮੇਰਾ ਨਾਮ ਸਨੀ ਸੱਬਰਵਾਲਾ ਜੀ ਤੇ ਅੱਜ ਲੋੜੀ ਪਾਈ ਗਈ ਹੈ ਹਾਂ ਜੀ ਸਰ ਬੇਟੀ ਦੀ ਲੋੜੀ ਪਾਈ ਗਈ ਹੈ ਬਹੁਤ ਖੁਸ਼ੀ ਆ ਇੱਕ ਉਪਰਾਲਾ ਸ਼ੁਰੂ ਕਰਦੇ ਪਏ ਆ ਪਹਿਲਾਂ ਵੀ ਚਲੋ ਲੋਕਾਂ ਨੇ ਪਾਈਆਂ ਧੀਆਂ ਦੀਆਂ ਲੋੜੀਆਂ ਅਸੀਂ ਵੀ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਆਪਣੇ ਸ਼ਹਿਰ ਬਟਾਲੇ ਤੋਂ ਕਿ ਅਸੀਂ ਧੀ ਦੀ ਲੋੜੀ ਸੈਲੀਬ੍ਰੇਟ ਕਰੀਏ ਤਾਂ ਕਿ ਹਮੇਸ਼ਾ ਇਹ ਸੁਣੀਦਾ ਹੈ ਯਾਰ ਕਿਸੇ ਨੂੰ ਅਗਰ ਫੋਨ ਕਰੋ ਯਾਰ ਮੇਰੇ ਘਰੇ ਮੁੰਡਾ ਆਇਆ ਮੈਂ ਉਹਦੀ ਇਸ ਵਾਰ ਲੋੜੀ ਪਾਣੀ ਹੈ ਮੇਰੇ ਘਰੇ ਮੁੰਡਾ ਆਇਆ ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਹੈ ਇੱਕ ਰਾਣੀ ਆਈ ਹੈ ਅਸੀਂ ਵੀ ਉਹਦੀ ਲੋੜੀ ਪਾਣੀ ਹੈ ਜੀ ਤੇ ਸਾਨੂੰ ਬਹੁਤ ਖੁਸ਼ੀ ਹੈ ਪ੍ਰਮਾਤਮਾ ਨੇ ਸਾਡੀ ਇੰਨੀ ਕਾਸ ਸਮਝੀ ਹੈ ਸਾਨੂੰ ਧੀ ਦਿੱਤੀ ਹੈ ਅਸੀਂ ਇਹਦੀ ਲੋੜੀ ਵੀ ਪਾਵਾਂਗੇ ਜੀ ਅਸੀਂ ਇਹਦੀ ਦੀਵਾਲੀ ਵੀ ਸੈਲੀਬ੍ਰੇਟ ਕਰਾਂਗੇ ਜੀ ਅਸੀਂ ਰ ਕਰਾਂਗੇ ਤੇ ਬਹੁਤ ਵੱਧ ਚੜ੍ਹ ਕੇ ਕਰਾਂਗੇ ਕਿ ਜਿਸ ਤਰ੍ਹਾਂ ਮੁੰਡੇ ਵਰੀ ਖੁਸ਼ੀਆਂ ਮਨਾਉਂਦੇ ਲੋਕੀ ਅਸੀਂ ਚਾਰ ਗੁਣਾ ਵੱਧ ਜੀ ਕੁੜੀਵ ਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜਦੋਂ ਇਹਨਾਂ ਨੇ ਜਨਮ ਲਿਆ ਅਸੀਂ ਕੁੜੀਆਂ ਨੇ ਇਹ ਮੇਰੇ ਘਰੇ ਆਏ ਆ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੂਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕੰਜਕ ਦੇਵੀ ਆਈ ਆ ਮੇਰੇ ਘਰ ਇੱਕ ਰਾਣੀ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਤੇ ਅਸੀਂ ਇਹੋ ਹੀ ਚਾਹੁੰਦੇ ਆ ਕਿ ਜਿਹੜੀ ਅੱਗੋ ਲੋਕ ਸਮਝਦਾਰ ਆ ਪੜੇ ਲਿਖਿਆ ਉਹ ਇੰਨੀ ਗੱਲ ਸਮਝਣ ਕਿ ਰੱਬ ਨੇ ਧੀ ਪੁੱਤ ਦਿੱਤਾ ਜੇ ਸੇਮ ਨੈਣ ਨਕਸ਼ੇ ਹੱਥ ਪੈਰ ਦਿੱਤੇ ਆ ਤੇ ਉਹ ਇਸ ਚੀਜ਼ ਨੂੰ ਅਕਸੈਪਟ ਕਰਨ ਕਿ ਧੀਆਂ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵਿਲੇ ਜੀ ਹਾਂਜੀ ਸਰ ਬਿਲਕੁਲ ਸਹੀ ਗੱਲ ਹੈ ਜੀ ਰੱਬ ਧੀ ਦਿੰਦਾ ਹੀ ਉਹਨੂੰ ਆ ਜੀ ਜਿਹੜਾ ਰਾਜਾ ਹੋਏ ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ ਉਹਨੇ ਬੜਾ ਜੇ ਧੀ ਦਿੱਤੀ ਉਹਨੇ ਉਹਦਾ ਫਿਊਚਰ ਜਿਹੜਾ ਆ ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ ਅਸੀਂ ਬਾਅਦ ਚੋਂ ਨਹੀਂ ਬਣਾਉਂਦੇ ਮੱਥੇ ਤੇ ਵੀ ਲਿਖ ਕੇ ਨਾਲ ਹੀ ਭੇਜਿਆ ਆ ਉਹਦੀ ਉਹਦਾ ਫਿਊਚਰ ਨਾਲ ਹੀ ਭੇਜਦਾ ਆ ਕਿ ਇਹਨੇ ਗਾਂ ਜਾ ਕੇ ਬੜਾ ਨਾਮ ਕਰਨਾ ਆ ਇਹ ਸਾਡੀ ਸੋਚ ਆ ਕਿ ਅਸੀਂ ਸੋਚਦੇ ਨਹੀਂ ਯਾਰ ਧੀਆਂ ਨੂੰ ਘੱਟ ਪੜਾਈਏ ਧੀਆਂ ਨੇ ਬਗਾਨੇ ਘਰ ਚੱਲ ਜਾਣਾ ਵਾ ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ ਜਾਣਾ ਤੇ ਘਰੇ ਹੀ ਆਣਾ ਕਿਸੇ ਦੇ ਤੇ ਇਸ ਤਰ੍ਹਾਂ ਦਾ ਬਣਾ ਕੇ ਭੇਜੀਏ ਕਿ ਬਗਾਨੇ ਘਰ ਜੇ ਜਾਣਾ ਉਹ ਘਰ ਬਗਾਨਾ ਨਹੀਂ ਉਹਦਾ ਆਪਣਾ ਘਰ ਹੈ ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰੀਪੇਅਰ ਕਰਾ ਕੇ ਭੇਜੀਏ ਕਿ ਗਾਂ ਉਹਦੀ ਲਾਈਫ 'ਚ ਕੋਈ ਮੁਸ਼ਕਲ ਨਾ ਆਏ ਪੜ੍ਹਾਈਏ ਲਿਖਾਈਏ ਵਧੀਆ ਫਿਊਚਰ ਦੇਈਏ ਉਹਨੂੰ ਕੀ ਬਣਾਣਾ ਚਾਹੁੰਦੇ ਅਕਲੀ ਤੀਨ ਸਰ ਅਸੀਂ ਤੇ ਬਹੁਤ ਕੋ ਸੋਚਿਆ ਦਾਵਾ ਅਸੀਂ ਤੇ ਡਾਕਟਰ ਵੀ ਸੋਚਿਆ ਪਾਇਲਟ ਵੀ ਸੋਚਿਆ ਇੰਜੀਨੀਅਰ ਵੀ ਸੋਚਿਆ ਅੱਗੇ ਜਦੋਂ ਉਦੋਂ ਨੂੰ ਥੋੜਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ ਮਾਹੌਲ ਦੇ ਹਿਸਾਬ ਨਾਲ ਕੀ ਕੁੜੀਆਂ ਆਪਣੀ ਕਿੰਨਾ ਕੁ ਪੜਦੀ ਆ ਕੀ ਕਰਦੀ ਆ ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕੇ ਮਾਨ ਬਖਸ਼ਿਆ ਹੋਏ ਪ੍ਰਮਾਤਮਾ ਨੇ ਪ੍ਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀ ਆਸੀਂ ਵੀ ਇਹੋ ਜਿਹਾ ਕੰਮ ਕਰੀਏ ਕਿ ਪ੍ਰਮਾਤਮਾ ਕਹੇ ਜੇ ਧੀ ਦਿੱਤੀ ਆ ਤੇ ਇੰਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ ਠੀਕ ਹੈ ਨਾ ਜਿੰਨੇ ਜਿਹੜੇ ਬੇਟਿਆਂ ਦੀ ਲੋੜੀ ਪਾਉਂਦੇ ਕਰਤੀਆਂ ਨਹੀਂ ਪ ਦਾ ਸਮੋਂ ਮਾਨਵਦਤਾ ਆਪਣੇ ਇੰਡੀਆ ਦੇ ਵਿੱਚ ਮਾਨਵਦਤਾ ਧੀਆਂ ਦੀ ਇੱਜ਼ਤ ਜਿਆਦਾ ਕੀਤੀ ਜਾਂਦੀ ਇਸ ਚੀਜ਼ ਨੂੰ ਤੁਸੀਂ ਸਮਝੋ ਪੜੇ ਲਿਖੀਓ ਸਾਰੇ ਤੇ ਜੇ ਆਪਾਂ ਆਪਣੇ ਬੇਟੇ ਦੀ ਲੋੜੀ ਮਨਾਉਂਦੇ ਆ ਅਸੀਂ ਬੇਟੀ ਦੀ ਵੀ ਮਨਾਈਏ ਸੈਲੀਬ੍ਰੇਟ ਕਰੀਏ ਉਹਨੂੰ ਤਾਂ ਕਿ ਉਹਦੇ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾਰਿਆ ਸੋਚਣ ਦੀ ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕਈ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ ਹਾਂਜੀ ਪਰਿਵਾਰਚ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਜਿਹੜੇ ਬੇਟੀ ਹੋਈ ਵੀ ਨਹੀਂ ਸੀ ਉਹ ਵੀ ਕਹਿੰਦੀ ਸੀ ਸਰ ਜੀ ਸਾਨੂੰ ਬੇਟੀ ਹੀ ਚਾਹੀਦੀ ਆ ਹਾਂਜੀ ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ ਹਾਂਜੀ ਹਾਂਜੀ ਅੱਜ ਪੂਰੀ ਢੋਲ ਨਗਰੇ ਨੇ ਖੁਸ਼ੀ ਮਨਾਏਗੀ ਇਹ ਤਾਂ ਮਤਲਬ ਕਿ ਬੇਟੀਆਂ ਦੀ ਢੋਲ ਨਗਰੇ ਨੇ ਖੁਸ਼ੀ ਮਨਾਾਈ ਜਾਣੀ ਚਾਹੀਦੀ ਆ ਕਿਉਂਕਿ ਬੇਟੇ ਨਾਲ ਵੱਧ ਕੇ ਬੇਟੀਆਂ ਹੁੰਦੀਆਂ ਨੇ ਹਾਂਜੀ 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 ਪੂਰੀ ਪੂਰੀ ਖੁਸ਼ੀ ਮਨਾਈ ਗਈ ਭਾਜੀ ਡੱਬੇ ਵੰਡੇ ਗਏ ਸੀ ਪੂਰਾ ਸੈਲੀਬ੍ਰੇਟ ਟੋਲਟਮੱਕਾ ਹੋਇਆ ਸੀਗਾ ਸਾਰਾ ਕੁਝ ਕੀਤਾ ਗਿਆ ਸੀ ਜੀ